ਬਾਈ, ਤੂੰ ਇੰਨਾ ਅਮੀਰ ਬੰਦਾ ਵਾ, ਆਪਦੇ ਦੋਸਤਾਂ ਨੂੰ ਮਿਲਣ ਲਈ ਜਮਾਂ ਸਿੰਪਲ ਬਣ ਕੇ ਚੱਲਾਂ।
ਬਾਈ, ਮੈਂ ਆਪਦੇ ਦੋਸਤਾਂ ਨੂੰ ਬਹੁਤ ਸਾਲਾਂ ਬਾਅਦ ਮਿਲਣ ਚੱਲਿਆ। ਮੈਂ ਨਹੀਂ ਚਾਹੁੰਦਾ ਵੀ ਉਹ ਮੈਨੂੰ ਅਮੀਰ ਸਮਝ ਕੇ ਮੇਰੀ ਸੇਵਾ ਕਰਨ। ਮੈਂ ਉਹਨਾਂ ਨੂੰ ਉਵੇਂ ਮਿਲਣਾ ਚਾਹੁੰਦਾ ਵਾਂ ਜਿਵੇਂ ਉਹਨਾਂ ਨੂੰ ਮੈਂ ਪਹਿਲਾਂ ਮਿਲਦਾ ਸੀ। ਚੱਲ ਠੀਕ ਆ ਫਿਰ, ਮੈਂ ਉਹਨਾਂ ਨੂੰ ਮਿਲ ਕੇ ਆਉਣਾ।
ਚੱਲ ਠੀਕ ਆ ਬਾਈ।
ਕਿਵੇਂ ਬਾਈ?
ਠੀਕ ਆ ਬਾਈ।
ਹੋਰ ਦੱਸ, ਦੂਜੇ ਨਹੀਂ ਆਏ ਨਾਲ ਦੇ?
ਹੋਰ ਕਿਹਨੇ ਆਉਣਾ ਸੀ? ਦਲਪ੍ਰੀਤ ਨੇ ਆਉਣਾ ਸੀ। ਉਹ ਆਉਂਦਾ ਹੋਣਾ ਇੱਥੇ ਕੋਈ ਜੁਗਾੜ ਕਰਕੇ।
ਜੁਗਾੜ ਕਰਕੇ? ਕੀ ਮਤਲਬ?
ਮਤਲਬ ਉਹਦੇ ਕੋਲ ਕੁਝ ਵੀ ਨਹੀਂ ਹੈਗਾ, ਨਾ ਮੋਟਰਸਾਈਕਲ ਨਾ ਗੱਡੀ। ਆਉਂਦਾ ਹੋਣਾ ਇੱਥੇ ਬੱਸ ਬੁੱਸ ਤੇ।
ਯਾਰ, ਹੁਣ ਤਾਂ ਉਹ ਨੌਕਰੀ ਤੇ ਲੱਗ ਗਿਆ ਹੋਣਾ, ਹੁਣ ਤਾਂ ਉਹਦੀ ਜ਼ਿੰਦਗੀ ਬਦਲ ਗਈ ਹੋਣੀ ਆ।
ਉਹ ਭਰਾਵਾ, ਕੁਝ ਲੋਕਾਂ ਦੀ ਜ਼ਿੰਦਗੀ ਨਹੀਂ ਬਦਲਦੀ, ਉਹ ਜਿਵੇਂ ਦੇ ਹੁੰਦੇ ਉਵੇਂ ਦੇ ਹੀ ਰਹਿੰਦੇ ਆ। ਤੂੰ ਆਪਦੇ ਵੱਲ ਹੀ ਵੇਖ ਲੈ, ਤੇਰਾ ਕੀ ਬਦਲ ਗਿਆ? ਤੂੰ ਜਿਵੇਂ ਦਾ ਹੈਗਾ ਉਵੇਂ ਹੀ ਆ।
ਮੇਰਾ ਤਾਂ ਬਹੁਤ ਕੁਝ ਬਦਲ ਗਿਆ ਬਾਈ।
ਕੁਛ ਨਹੀਂ ਬਦਲਿਆ ਬਾਈ, ਤੂੰ ਮੈਨੂੰ ਕਾਲਜ 'ਚ ਵੇਖਿਆ ਸੀ ਨਾ, ਤੇ ਹੁਣ ਵੇਖ ਮੇਰੀ ਟੌਰ।
ਤੂੰ ਤਾਂ ਯਾਰ ਸੱਚੀ ਬਹੁਤ ਬਦਲ ਗਿਆ।
ਬਾਈ, ਸਾਰਾ ਕੁਝ ਪੈਸਾ ਹੀ ਹੁੰਦਾ, ਪੈਸੇ ਨਾਲ ਬੰਦਾ ਕੀ ਨਹੀਂ ਕਰ ਸਕਦਾ। ਮੇਰਾ ਤਾਂ ਇੱਕ ਹੀ ਅਸੂਲ ਆ, ਵਧੀਆ ਕਮਾਓ, ਵਧੀਆ ਖਾਓ ਤੇ ਵਧੀਆ ਪਾਓ।
ਵਧੀਆ ਗੱਲ ਆ ਬਾਈ।
ਯਾਰ, ਉਹ ਕਿੰਨਾ ਕੁ ਟਾਈਮ ਲਾਊਗਾ? ਹਜੇ ਤੱਕ ਨਹੀਂ ਆਇਆ। ਮੈਂ ਇੱਕ ਜ਼ਰੂਰੀ ਕੰਮ ਜਾਣਾ।
ਕਿਵੇਂ ਆ ਬਾਈ?
ਕਿਵੇਂ ਬਾਈ, ਆ ਗਿਆ?
ਹਾਂ ਹਾਂ ਬਾਈ, ਸੌਰੀ ਯਾਰ ਬਾਈ ਨੂਰ, ਘਰੋਂ ਨਿਕਲਣ ਲੱਗਾ ਲੇਟ ਹੋ ਗਿਆ।
ਹੋਰ ਮੈਂ ਤੇਰੇ ਤੇ ਉਮੀਦ ਵੀ ਕੀ ਕਰ ਸਕਦਾ, ਲੇਟ ਹੀ ਹੋਣਾ ਸੀ ਤੂੰ। ਮੈਂ ਤੈਨੂੰ ਕਦੋਂ ਦਾ ਉਡੀਕੀ ਜਾਨਾ, ਮੈਂ ਅੱਗੇ ਜ਼ਰੂਰੀ ਕੰਮ ਜਾਣਾ।
ਉਹ ਯਾਰ, ਸਭ ਕੁਝ ਹੋ ਜਾਊਗਾ, ਤੂੰ ਬਹਿ ਜਾ ਯਾਰ, ਕੁਰਸੀ ਲੈ ਕੇ ਆ। ਮੈਂ ਤਾਂ ਸੋਚਿਆ ਸੀ ਆਪਾਂ ਇੰਨੇ ਸਾਲਾਂ ਬਾਅਦ ਮਿਲੇ ਆ, ਬੈਠ ਕੇ ਸਾਰਾ ਦਿਨ ਗੱਲਾਂ ਬਾਤਾਂ ਕਰਾਂਗੇ।
ਮੈਂ ਤੁਹਾਡੇ ਵਾਂਗੂ ਵਿਹਲਾ ਨਹੀਂ ਹੈਗਾ, 100 ਕੰਮ ਕਰਨੇ ਹੁੰਦੇ ਮੈਂ।
ਉਹ ਚੱਲ ਕੋਈ ਨਾ, ਅੱਜ ਦਾ ਦਿਨ ਸਾਡੇ ਕੋਲ ਬਹਿ ਜਾ।
ਮੇਰੀ ਕੱਲ ਨੂੰ ਮੀਟਿੰਗ ਆ ਬਹੁਤ ਜ਼ਰੂਰੀ, ਮੈਂ ਉਹਦੀ ਤਿਆਰੀ ਕਰਨੀ ਆ। ਤੁਸੀਂ ਬੋਲੋ ਜੋ ਬੋਲਣਾ।
ਯਾਰ, ਐਂ ਤਾਂ ਨਾ ਕਰ, ਅਸੀਂ ਤਾਂ ਹਜੇ ਆਉਣਾ ਆ, ਤੂੰ ਜਾਣ ਦੀਆਂ ਗੱਲਾਂ ਵੀ ਕਰੀ ਜਾਂਦਾ।
ਬਾਈ, ਫਿਰ ਤੂੰ ਟਾਈਮ ਨਾਲ ਆਉਣਾ ਸੀ, ਮੈਂ ਇੰਨਾ ਵਿਹਲਾ ਥੋੜੀ ਆ ਜੋ ਤੇਰੀ ਵੇਟ ਕਰੂੰਗਾ। ਮੈਂ ਚੱਲਦਾ, ਤੁਸੀਂ ਕਰੋ ਇੰਜੋਏ।
ਯਾਰ, ਇਹ ਕਿੰਨਾ ਬਦਲ ਗਿਆ ਵਾ, ਲੱਗਦਾ ਇਹਨੇ ਜ਼ਿਆਦਾ ਹੀ ਪੈਸੇ ਕਮਾ ਲਏ।
ਪੈਸਾ ਤਾਂ ਪਤਾ ਨਹੀਂ ਬਾਈ, ਪਰ ਹੰਕਾਰ ਬਹੁਤ ਕਮਾ ਲਿਆ ਇਹਨੇ। ਮੁਖਤਿਆਰ ਸਿੰਘ ਦੇ ਸਾਰੇ ਪੈਸੇ ਆ ਗਏ ਸੀ?
ਹਾਂਜੀ ਸਰ ਜੀ, ਆ ਗਏ ਸੀ।
ਸਰ, ਮੈਂ ਅੰਦਰ ਆ ਸਕਦਾ? ਸੰਦੀਪ ਬਾਈ, ਤੂੰ ਇੱਥੇ?
ਓਏ ਆ ਜਾ, ਆ ਜਾ, ਇਹ ਮੇਰੀ ਕੰਪਨੀ ਆ, ਆ ਜਾ, ਬਹਿ ਜਾ। ਤੂੰ ਅੱਜ ਇੱਧਰ ਕਿਵੇਂ ਤੁਰਿਆ ਫਿਰਦਾ?
ਬਾਈ, ਮੈਂ ਇੰਟਰਵਿਊ ਵਾਸਤੇ ਆਇਆ ਸੀ।
ਪਰ ਤੂੰ ਤਾਂ ਸਾਨੂੰ ਕੱਲ ਕਿਹਾ ਸੀ ਮੈਂ ਜ਼ਰੂਰੀ ਮੀਟਿੰਗ 'ਚ ਜਾਣਾ।
ਬਾਈ, ਕੱਲ ਮੈਂ ਤੁਹਾਨੂੰ ਸਾਰਾ ਕੁਝ ਝੂਠ ਬੋਲਿਆ ਸੀ ਵੀ ਮੇਰੇ ਕੋਲ ਬਹੁਤ ਜ਼ਿਆਦਾ ਪੈਸੇ ਆ। ਸੱਚੀ ਮੈਂ ਕੱਲ ਬਹੁਤ ਜ਼ਿਆਦਾ ਸ਼ੋਅ ਆਫ ਕੀਤਾ, ਪਰ ਸੱਚ ਤਾਂ ਇਹ ਆ, ਮੇਰੇ ਕੋਲ ਕੁਝ ਵੀ ਹੈ ਨਹੀਂ, ਇੱਕ ਨੌਕਰੀ ਵੀ ਹੈ ਨਹੀਂ ਗੀ।
ਪਰ ਦੋਸਤੀ ਇਹ ਸਭ ਚੀਜ਼ਾਂ ਕਰਕੇ ਥੋੜੀ ਹੁੰਦੀ ਆ।
ਬਾਈ, ਕੱਲ ਮੈਂ ਤੁਹਾਨੂੰ ਬਹੁਤ ਸਾਲਾਂ ਬਾਅਦ ਮਿਲਿਆ, ਮੈਨੂੰ ਲੱਗਿਆ ਵੀ ਤੁਸੀਂ ਤਾਂ ਕਾਮਯਾਬ ਹੋ ਗਏ, ਮੇਰੇ ਕੋਲ ਕੁਝ ਵੀ ਹੈ ਨਹੀਂ। ਮੈਨੂੰ ਲੱਗਾ ਵੀ ਤੁਸੀਂ ਸਾਰੇ ਜਾਣੇ ਰਲ ਕੇ ਮੇਰੀ ਬੇਇੱਜ਼ਤੀ ਕਰੋਗੇ, ਤਾਂ ਕਰਕੇ ਫਿਰ ਮੈਂ ਸ਼ੋਅ ਆਫ ਕਰ ਰਿਹਾ ਸੀ। ਪਰ ਤੂੰ ਤਾਂ ਯਾਰ ਇੰਨੀ ਵੱਡੀ ਕੰਪਨੀ ਦਾ ਮਾਲਕ ਆ, ਕੱਲ ਤੂੰ ਮੇਰੇ ਕੋਲ ਦੇਸੀ ਜਿਹਾ ਬਣ ਕੇ ਆਇਆ ਸੀ।
ਯਾਰ, ਮੈਂ ਆਪਦੇ ਯਾਰਾਂ ਦੋਸਤਾਂ ਤੋਂ ਕੁਝ ਲੈਣ ਥੋੜੀ ਗਿਆ ਸੀ। ਮੈਂ ਆਪਦੀ ਕਾਮਯਾਬੀ ਨੂੰ ਯਾਰੀ ਦੋਸਤੀ 'ਚ ਨਹੀਂ ਲੈ ਕੇ ਆਉਣਾ ਚਾਹੁੰਦਾ ਸੀ। ਮੈਂ ਤਾਂ ਬਸ ਤੁਹਾਨੂੰ ਉਦਾਂ ਹੀ ਮਿਲਣਾ ਚਾਹੁੰਦਾ ਸੀ ਜਿਵੇਂ ਆਪਾਂ ਕਾਲਜ 'ਚ ਮਿਲਦੇ ਹੁੰਦੇ ਸੀ। ਜਦੋਂ ਕੱਲ ਤੂੰ ਸਾਡੇ ਵਿੱਚ ਉੱਠ ਕੇ ਚਲਾ ਗਿਆ ਸੀ ਤਾਂ ਦਿਲਪ੍ਰੀਤ ਨੇ ਮੈਨੂੰ ਆਪਦੀ ਸਾਰੀ ਪ੍ਰੋਬਲਮ ਦੱਸੀ ਵੀ ਮੇਰੇ ਕੋਲੇ ਕੋਈ ਜੌਬ ਨਹੀਂ। ਫਿਰ ਉਹਨੂੰ ਮੈਂ ਇੱਥੇ ਬੁਲਾਇਆ ਤੇ ਅੱਜ ਇਹਨੂੰ ਜੌਬ ਦਿੱਤੀ ਆ। ਜੇ ਤੂੰ ਵੀ ਦੱਸਦਾ, ਮੈਂ ਤੇਰਾ ਵੀ ਹੱਲ ਕਰ ਦਿੰਦਾ।
ਬਾਈ, ਕੱਲ ਲਈ ਮੈਨੂੰ ਮਾਫ ਕਰ ਦੇ।
ਜੇ ਸੱਚ ਦੱਸਾਂ ਨਾ ਤੇ ਨੌਕਰੀ ਦੀ ਮੈਨੂੰ ਬਹੁਤ ਲੋੜ ਆ।
ਯਾਰ, ਤੂੰ ਇੱਥੇ ਇੰਟਰਵਿਊ ਦੇਣ ਆਇਆ ਤੇ ਤੂੰ ਮੇਰਾ ਪੱਕਾ ਦੋਸਤ ਵੀ ਆ। ਬਸ ਤੂੰ ਇਹ ਸਮਝ, ਜੌਬ ਤਾਂ ਤੈਨੂੰ ਮਿਲ ਗਈ, ਪਰ ਕੰਮ ਤੈਨੂੰ ਪੂਰਾ ਇਮਾਨਦਾਰੀ ਨਾਲ ਕਰਨਾ ਪੈਣਾ।
ਬਾਈ, ਮੈਂ ਬਹੁਤ ਇਮਾਨਦਾਰੀ ਤੇ ਮਿਹਨਤ ਨਾਲ ਕੰਮ ਕਰੂੰਗਾ।
ਠੀਕ ਆ ਫਿਰ, ਕੱਲ ਤੋਂ ਜੌਬ ਤੇ ਆ ਜੀ।
Thank you ਬਾਈ।
ਉਹ ਯਾਰੀ ਦੋਸਤੀ 'ਚ thank you ਨਹੀਂ ਬੋਲੀਦਾ। ਇੱਧਰ ਆ, ਜੱਫੀ ਪਾ।
जाते जाते जाना कौन है अपना कौन पराया, मैंने जाते जाते जाना कौन है अपना कौन पराया, बस तू ही मेरा अपना है, बस तूने प्यार जताया। समय का पहिया चलता है, दिन ढलता है, रात।
ਹਾਂਜੀ, ਵੀਡੀਓ ਤੁਸੀਂ ਦੇਖ ਹੀ ਲਈ ਆ। ਉਮੀਦ ਆ ਤੁਹਾਨੂੰ ਵਧੀਆ ਲੱਗੀ ਹੋਊਗੀ, ਵਧੀਆ ਮੈਸੇਜ ਲੱਗਾ ਹੋਊਗਾ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ।
ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਆਪਣਾ ਪਿਆਰਾ ਜਿਹਾ ਕਮੈਂਟ ਜ਼ਰੂਰ ਕਰ ਦਿਆ ਕਰੋ ਤੇ ਨਾਲੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ।
ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਜੋ ਨਵੇਂ ਭੈਣ ਭਰਾਵਾਂ ਤੱਕ ਵੀਡੀਓ ਪਹੁੰਚਦੀ ਰਹੇ। ਮੈਸੇਜ ਤੁਹਾਨੂੰ ਪਤਾ ਲੱਗ ਹੀ ਗਿਆ ਤੇ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਵੀ ਤੁਹਾਨੂੰ ਕੀ ਸਮਝ ਆਇਆ ਵੀਡੀਓ ਦੇ ਵਿੱਚ। ਜ਼ਰੂਰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਤੇ ਪੇਜ ਨੂੰ ਲਾਈਕ ਜ਼ਰੂਰ ਕਰ ਲਿਓ, ਕਮੈਂਟ ਜ਼ਰੂਰ ਕਰਿਓ। Thank you so much.